ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਠਾਰਾਂ ਪੰਜ ਚੌਵੀ ਨੂੰ ਜੋ ਆਪਣੇ ਬਾਰਡਰ ਦੀ ਸਟੇਜ ਕਮੇਟੀ ਬਣਾਈ ਗਈ ਹੈ, ਉਹਦੇ ਵੱਲੋਂ ਅੱਜ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਬਹੁਤ ਅਹਿਮ ਫੈਸਲੇ ਲਏ ਗਏ ਹੈ। ਸੋ ਪਹਿਲਾਂ ਤਾਂ ਜਿਹੜੀ ਭਾਜਪਾ ਆਗੂ ਦਾ ਨਿਖੇਧੀ ਕੀਤੀ ਗਈ ਹੈ। ਦੂਜਾ, ਜਿਹੜੇ ਬਾਈ ਤਰੀਕ ਨੂੰ ਸਾਡੇ ਇਹ ਧਰਨੇ ਦੇ ਦੋਨਾਂ ਫੋਰਮਾਂ ਵੱਲੋਂ ਅੰਦੋਲਨ ਦੇ ਜਿਹੜੇ ਸੌ ਦਿਨ ਪੂਰੇ ਹੋਣ ਜਾ ਰਹੇ, ਉਸ ਵਿੱਚ ਅਸੀਂ ਆਪਣੇ ਇਹ ਜਿਹੜੇ ਘਰਾਂ 'ਚ ਬੈਠੇ ਆ ਜਾਂ ਪਿੰਡਾਂ 'ਚ, ਅਸੀਂ ਸੁਨੇਹੇ ਲਾ ਕੇ ਸੌ ਦਿਨ ਬੜੇ ਧੂਮਧਾਮ ਨਾਲ ਮਨਾਵਾਂਗੇ, ਆਪਦੇ ਬੜੀ ਚੜ੍ਹਦੀ ਕਲਾ 'ਚ ਮਨਾਵਾਂਗੇ। ਇਸ ਸਰਕਾਰ ਨੂੰ, ਮੌਜੂਦਾ ਸਰਕਾਰ ਨੂੰ ਔਰ ਸੈਂਟਰ ਸਰਕਾਰ ਨੂੰ ਤੇ ਖੱਟਰ ਸਰਕਾਰ ਨੂੰ ਅਸੀਂ ਜਿਹੜੇ ਬੀਜੇਪੀ ਦੀ ਸਰਕਾਰ ਹੈ, ਇਹਨੂੰ ਦਿਖਾਵਾਂਗੇ ਅਸੀਂ ਕਿ ਕਿਸਾਨ ਇਹ ਕਹਿੰਦੇ ਸੀ ਵੀ ਇਹ ਕਿਸਾਨ ਨਹੀਂ ਗੇ, ਇਹ ਵਿਕੇ ਹੋਏ ਆ। ਇਹਨਾਂ ਨੂੰ ਦੱਸਾਂਗੇ ਵੀ ਕਿਸਾਨ ਕਿਹੜੇ ਆ। ਸੋ ਇਹ ਬੇਨਤੀਆਂ ਕਰਕੇ ਅਸੀਂ ਸਾਰੇ ਕਿਸਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਬਾਈ ਤਰੀਕ ਨੂੰ ਸਾਰੇ ਬਾਰਡਰਾਂ ਤੇ ਵੱਧ ਤੋਂ ਵੱਧ ਪਹੁੰਚਣ, ਆਪਣੀ ਸ਼ਮੂਲੀਅਤ ਵਿੱਚ ਹਾ- ਹਾਸਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਆਪਣਾ ਲਗਾਤਾਰ ਦੋਵੇਂ ਫੋਰਮਾਂ ਵੱਲੋਂ ਖਨੌਰੀ ਬਾਰਡਰ ਤੇ ਤੇਰਾਂ ਤਰੀਕ ਦੇ ਇਹ ਆਪਣਾ ਮੋਰਚਾ ਲੱਗਿਆ ਹੋਇਆ। ਅੱਜ ਜਿਹੜਾ ਇਹ ਮੋਰਚਾ ਸਤਾਨਵੇਂ ਦਿਨ ਵਿੱਚ ਜਾਰੀ ਹੈ, ਤੋ ਇਸ ਦੇ ਸਬੰਧ ਦੇ ਵਿੱਚ ਜਿਹੜੀ ਇੱਥੇ ਬਾਰਡਰ ਕਮੇਟੀ ਸ਼ੀ- ਬਣਾਈ ਹੋਈ ਆ, ਉਹਦੇ ਵਿੱਚ ਕੁਝ ਅਹਿਮ ਫੈਸਲੇ ਲਏ ਗਏ ਨੇ। ਇਹਦੇ ਵਿੱਚ ਇਹੀ ਵਿਚਾਰ ਕੀਤੀ ਗਈ ਹੈ, ਜਿਹੜਾ ਸੌ ਤਰੀਕ ਦਿਨ ਪੂਰਾ ਹੋਣ ਜਾ ਰਿਹਾ ਬਾਈ ਤ- ਤਰੀਕ ਨੂੰ, ਉਹਦੇ ਸਬੰਧ ਦੇ ਵਿੱਚ ਆਗੂਆਂ ਦੇ ਦੱਸਣ ਦੇ ਮੁਤਾਬਕ ਚਾਰੇ ਬਾਰਡਰਾਂ ਦੇ ਉੱਤੇ ਲੱਖਾਂ ਦੇ ਇਕੱਠ ਹੋਣ ਜਾ ਰਹੇ ਨੇ। ਇਸ ਕਰਕੇ ਅਸੀਂ ਵੀ ਆਪਦੀ ਵਿਉਂਤਬੰਦੀਆਂ ਬਣਾ ਕੇ ਸਾਰੇ ਪਿੰਡਾਂ ਨੂੰ ਅਪੀਲ ਕਰਦੇ ਹਾਂ ਵੀ ਆਉਣ ਵਾਲੀ ਬਾਈ ਤਰੀਕ ਨੂੰ ਜਿਵੇਂ ਖਨੌਰੀ ਬਾਰਡਰ, ਸ਼ੰਭੂ ਬਾਰਡਰ, ਡੱਬਵਾਲੀ ਬਾਰਡਰ, ਜਿੱਥੇ ਜਿੱਥੇ ਸੂਬੇ ਆਗੂਆਂ ਵੱਲੋਂ, ਕਮੇਟੀਆਂ ਵੱਲੋਂ ਡਿਊਟੀਆਂ ਲਾਈਆਂ ਜਾਂਦੀਆਂ ਨੇ, ਉੱਥੇ ਪੂਰਾ ਜ਼ੋਰ ਲਾ ਕੇ ਜਿਹੜੇ ਦੋਵੇਂ ਫੋਰਮਾਂ ਵੱਲੋਂ ਆਪਣੀ ਗਿਣਤੀ ਆ ਬਾਈ ਤਰੀਕ ਨੂੰ ਵੱਧ ਤੋਂ ਵੱਧ ਲੈ ਕੇ ਪਹੁੰਚੋ, ਤਾਂ ਕਿ ਜਿਹੜੀ ਆਉਣ ਵਾਲੀ ਸਰਕਾਰ ਹੈ ਤੇ ਮੌਜੂਦਾ ਸਰਕਾਰ ਆ ਪੰਜਾਬ ਤੇ ਹਰਿਆਣੇ ਦੀ, ਇਹਦੇ ਤੇ ਆਪਣੇ ਪੂਰਾ ਦਾਬ ਬਣ ਸਕੇ। ਇਸ ਬੇਨਤੀ ਨੂੰ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਨੌਰੀ ਬਾਰਡਰ ਦੇ ਉੱਤੇ ਜਿਹੜੀ ਮੀਟਿੰਗ ਕਰ ਰਹੇ ਆ ਕਿ ਲਗਭਗ ਸਾਡਾ ਇਸ ਭਾਵੇਂ ਉਹ ਖਨੌਰੀ ਆ ਤੇ ਭਾਵੇਂ ਸ਼ੰਭੂ ਆ, ਭਾਵੇਂ ਡੱਬਵਾਲੀ ਤੇ ਭਾਵੇਂ ਸੰਗਰੀਆ, ਭਾਵੇਂ ਫਤਿਹਾਬਾਦ, ਜਿਹੜੇ ਸਾਡੇ ਉਹਨਾਂ ਪੁਆਇੰਟਾਂ ਤੇ ਮੋਰਚੇ ਚੱਲ ਰਹੇ ਨੇ। ਸਾਡਾ ਸੌ ਦਿਨ ਪੂਰਾ ਹੋਣ ਤੇ ਅਸੀਂ ਵੱਡਾ ਇਕੱਠ ਹੈ ਜਿਹੜਾ ਕਰਨ ਜਾ ਰਹੇ ਹਾਂ। ਉਹਦੀ ਤਿਆਰੀ ਚੋਂ ਆ ਜਿਹੜੇ ਸਾਡੇ ਲੋਕਲ ਆਸੇ-ਪਾਸੇ ਇਸ ਹਲਕੇ ਦੇ ਪਿੰਡ ਹੈ, ਇਹਨਾਂ ਪਿੰਡਾਂ ਦੇ ਵਿੱਚ ਅਸੀਂ ਪਿੰਡ ਪਿੰਡ ਜਾ ਕੇ ਜਿਹੜਾ ਬਾਈ ਤਰੀਕ ਨੂੰ ਸੌ ਦਿਨ ਪੂਰਾ ਹੋਣ ਜਾ ਰਿਹਾ, ਇੱਥੇ ਵੱਡਾ ਇਕੱਠ ਕਰਾਂਗੇ ਅਸੀਂ ਖਨੌਰੀ ਬਾਰਡਰ ਦੇ ਉੱਤੇ। ਇਸ ਕਰਕੇ ਅਸੀਂ ਅੱਜ ਜਿਹੜੀ ਮੀਟਿੰਗ ਹੈ ਔਰ ਬਾਰਡਰ ਦੇ ਉੱਤੇ ਜਿਹੜੀ ਬਾਰਡਰ ਕਮੇਟੀ ਉਹ ਮੀਟਿੰਗ ਦੇ ਵਿੱਚ ਜਿਹੜੇ ਮਤੇ ਪਾਸ ਕਰ ਰਹੀ ਹੈ, ਉਹਨੂੰ ਮੀਟਿੰਗ ਕਰ ਰਹੀ ਹੈ। ਮੀਟਿੰਗ ਕਰਕੇ ਅਸੀਂ ਜਿਹੜਾ ਬਾਈ ਤਰੀਕ ਦੀ ਪੂਰੀ ਤਿਆਰੀ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।